ਕੰਜ ਕੀ ਨਾ ਆਪਣਾ ਰਾਜਵੰਤੀ ਹਾ ਕਿਹੜੀ ਜਗ੍ਹਾ ਤੋਂ ਲਾਲਵੰਤੀ ਹਾਂਜੀ ਰਾਜਵੰਤੀ ਰਾਜਵੰਤੀ ਹਾ ਹਿਆਰਪੁਰ ਅੱਛਾ ਅ ਤੁਹਾਨੂੰ ਕੁਛ ਪ੍ਰੋਬਲਮਾਂ ਸੀਗੀਆਂ ਹਾਂਜੀ ਕੀ ਕੀ ਪ੍ਰੋਬਲਮਾਂ ਸੀਗੀਆਂ ਬੁਖਾਰ ਨਹੀਂ ਸੀ ਟੁੱਟਦਾ ਜੀ ਹਾਂਜੀ ਤੇ ਬੀਪੀ ਵਧਦਾ ਤੇ ਲੀਵਰ ਸੀ ਖਰਾਬ ਲੀਵਰ ਵੀ ਫੈਟੀ ਸੀਗਾ ਬੀਪੀ ਵਧਦਾ ਸੀਗਾ ਬੁਖਾਰ ਟੁੱਟਦਾ ਨਹੀਂ ਸੀਗਾ ਹੁਣ ਠੀਕ ਆ ਸਭ ਤੇ ਬਾਡੀ ਸਰਵਿਸ ਤੁਸੀਂ ਵਰਤੇ ਆ ਹਾਂਜੀ ਉਹਦੇ ਨਾਲ ਤੁਹਾਨੂੰ ਕਿੰਨਾ ਕ ਫਰਕ ਪਿਆ ਬਹੁਤ ਫਰਕ ਪਿਆ ਇਸ ਟਾਈਮ ਤੁਸੀਂ ਕੋਈ ਦਵਾਈ ਖਾਂਦੇ ਵੀ ਹੋ ਨਾ ਬੋਡੀ ਸਰਵਰ ਵਰਤਣ ਤੋਂ ਪਹਿਲਾਂ ਤੁਸੀਂ ਕੋਈ ਦਵਾਈ ਵਰਤਦੇ ਸੀਗੇ ਹਾਂਜੀ ਪਹਿਲਾਂ ਡਾਕਟਰਾਂ ਦੀ ਦਵਾਈਆਂ ਦਾ ਸੀ ਕਿੰਨੇ ਕ ਤੁਹਾਡਾ ਖਰਚਾ ਹੋ ਚੁੱਕਿਆ ਸੀ ਬਿੱਲਾਂ ਬਹੁਤ ਪੈਸੇ ਖਰਾਬ ਹਿੱਟੇ ਜੀ ਤੇ ਬੋਡੀ ਸਰਵਰ ਵਰਤਣ ਦੇ ਨਾਲ ਤੁਹਾਨੂੰ ਕਿੰਨਾ ਫਰਕ ਪਿਆ ਬਹੁਤ ਜ਼ਿਆਦਾ ਜੀ ਪਿਆ ਮੈਂ ਠੀਕ ਐ ਬਿਲਕੁਲ ਔਰ ਹੁਣ ਤੁਸੀਂ ਕੋਈ ਦਵਾਈ ਖਾਂਦੇ ਹੋ ਕੋਈ ਹੋਰ ਨਹੀਂ ਜਾਨਕਾ ਟਾਡੀ ਨੂੰ ਦਵਾਈ ਜਿਹੜੀ ਸੀਗੀ ਉਹ ਵੀ ਤੁਹਾਡੀ ਛੁੱਟ ਚੁੱਕੀ ਹੈ ਅੰਗਰੇਜ਼ੀ ਦਵਾਈ ਜਿਹੜੀ ਤੁਸੀਂ ਪਾਉਂਦੇ ਸੀਗੇ ਹਾਂਜੀ ਜਾਨਕਾ ਬੁਖਾਰ ਦੀ ਜਿਹੜੀ ਤੁਸੀਂ ਕਹਿੰਦੇ ਸੀ ਬਾਰ-ਬਾਰ ਲੈ ਕੇ ਆਉਂਦੇ ਸੀ ਹਾਂਜੀ ਹੁਣ ਇਸ ਟਾਈਮ ਤੁਸੀਂ ਇਹ ਤੁਹਾਡੀ ਜਿਹੜੀ ਵੀਡੀਓ ਹੈਗੀ ਆ ਹਾਂਜੀ ਸੋਸ਼ਲ ਮੀਡੀਆ ਦੇ ਉੱਪਰ ਨਾ ਬਹੁਤ سارے ਲੋਕੀ ਦੇਖਣਗੇ ਹਾਂਜੀ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੀਦਾ ਵੀ ਬੋਡੀ ਸਰਵਿਸ ਵਰਤਣਾ ਚਾਹੀਦਾ ਹਾਂਜੀ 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 ਉਹ ਵਰਤਣਾ ਚਾਹੀਦਾ ਵਰਤਣਾ ਚਾਹੀਦਾ ਹਾਂਜੀ ਠੀਕ ਤਾਂ ਕਿ ਆਪਾਂ ਆਹ ਬਿਮਾਰੀਆਂ ਤੋਂ ਬਚ ਕੇ ਰਹੀਏ ਹਾਂ ਹਾਂ ਬਹੁਤ ਬਹੁਤ ਮਿਹਰਬਾਨੀ ਭਾਈ ਸਾਹਿਬ ਸਤਿ ਸ਼੍ਰੀ ਅਕਾਲ